ਲਓ ਜੀ, ਇਸ ਤਰ੍ਹਾਂ ਦੇ ਗੋਲਗੱਪੇ ਘਰ ਦੇ ਵਿੱਚ ਤਿਆਰ ਕਰਨ ਵਾਸਤੇ ਆਪਣੀ ਵੀਡੀਓ ਜਿਹੜੀ ਉਹ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਚਲੋ ਜੀ, ਫਿਰ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਗੋਲਗੱਪੇ। ਹਾਂਜੀ, ਗੋਲਗੱਪੇ ਆਪਾਂ ਜਿਵੇਂ ਤੁਹਾਨੂੰ ਬਰਫੀ ਦੱਸੀ ਸੀ ਨਾ ਆਪਾਂ ਵੇਸਣ ਦੀ, ਤੇ ਉਹਦੇ ਤੇ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕੀਤੇ ਸੀ ਵੀ ਸਾਨੂੰ ਇਸ ਤਰੀਕੇ ਦੇ ਨਾਲ ਅਸੀਂ ਬਰਫੀ ਬਣਾਈ ਤੇ ਸਾਡੀ ਵਧੀਆ ਬਣੀ। ਉਸੇ ਤਰ੍ਹਾਂ ਹੀ ਆਪਾਂ ਅੱਜ ਜਿਹੜੇ ਗੋਲਗੱਪੇ ਆ ਦੱਸਣੇ ਆ ਵੀ ਉਹ ਜਦੋਂ ਆਪਾਂ ਬਣਾਉਣੇ ਆ ਤੇ ਗੋਲਗੱਪੇ ਨਾ ਆਪਣੇ ਫੁੱਲਦੇ ਨਹੀਂ ਹੁੰਦੇ, ਪਰ ਆਪਾਂ ਅੱਜ ਇਸ ਤਰੀਕੇ ਦੇ ਨਾਲ ਤੁਹਾਨੂੰ ਛੋਟੀ ਛੋਟੀ ਗੱਲ ਦੱਸਣੀ ਆ ਵੀ ਗੋਲਗੱਪੇ ਜਿਹੜੇ ਉਹ ਘਰ ਦੇ ਵਿੱਚ ਆਪਾਂ ਆਸਾਨੀ ਦੇ ਨਾਲ ਬਿਲਕੁਲ ਬਾਜ਼ਾਰ ਵਰਗੇ ਤਿਆਰ ਕਰ ਸਕੀਏ। ਤੇ ਚਲੋ ਜੀ, ਫਿਰ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਚਲੋ ਜੀ, ਫਿਰ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਆਪਾਂ ਨਾ ਗੋਲਗੱਪਿਆਂ ਦਾ ਜਿਹੜਾ ਪਾਣੀ ਹੈ ਜੀ, ਉਹ ਆਪਾਂ ਪਹਿਲਾਂ ਤਿਆਰ ਕਰ ਲਈਏ। ਇਹ ਆਪਾਂ ਇਮਲੀ ਲਈ ਹੈ ਜੀ, ਥੋੜੀ ਜਿਹੀ ਉਹ ਇਮਲੀ ਲਈ ਹੈ, ਕਿਉਂਕਿ ਆਪਾਂ ਕਿਲੋ ਕੁ ਪਾਣੀ ਬਹੁਤ ਆ ਹੁੰਦਾ ਹਨਾ ਗੋਲਗੱਪਿਆਂ ਵਾਸਤੇ, ਤੇ ਓਨਾ ਕੁ ਤਕਰੀਬਨ ਆਪਾਂ ਗੁੜ ਲੈ ਲਿਆ। ਤੇ ਇਹਨਾਂ ਨੂੰ ਹੁਣ ਆਪਾਂ ਨਾ ਦੋਨਾਂ ਚੀਜ਼ਾਂ ਨੂੰ ਭਿਉਂ ਕੇ ਰੱਖ ਦਾਂਗੇ ਤਾਂ ਕਿ ਇਹ ਮੈਲਟ ਹੋ ਜਾਣ ਜਦੋਂ ਨੂੰ ਆਪਾਂ ਗੋਲਗੱਪੇ ਬਣਾ ਕੇ ਹਟਾਂਗੇ। ਤੇ ਇਹਨਾਂ ਨੂੰ ਆਪਾਂ ਮਾੜੇ ਜਿਹੇ ਕੋਸੇ ਜਿਹੇ ਪਾਣੀ 'ਚ, ਬਸ ਇੰਨਾ ਕੁ ਪਾਣੀ ਪਾ ਕੇ, ਜੇ ਵੱਧ ਪੈ ਜੂ ਪਾਣੀ ਤਾਂ ਵੀ ਕੋਈ ਗੱਲ ਨਹੀਂ। ਤੇ ਇਹਨਾਂ ਨੂੰ ਆਪਾਂ ਹੁਣ ਜਿਹੜਾ ਨਾ ਢੱਕ ਕੇ ਰੱਖ ਦਿੰਨੇ ਆ ਤੇ ਫਿਰ ਆਪਾਂ ਗੋਲਗੱਪੇ ਬਣਾਉਣ ਲੱਗਦੇ ਆ। ਇਹ ਆਏਂ ਆ, ਫਿਰ ਆਪਾਂ ਤਾਂ ਇਮਲੀ ਪਾਈ ਆ ਵਿੱਚ ਇਹਦੇ ਵੀ ਕਈ ਵਾਰ ਪੁਦੀਨਾ ਤੇ ਜਾਂ ਧਨੀਆ ਨਹੀਂ ਵੀ ਹੁੰਦਾ, ਰੁੱਤ ਇਹੋ ਜਿਹੀ ਹੁੰਦੀ ਆ, ਤੇ ਫਿਰ ਜਦੋਂ ਇਮਲੀ ਵਿੱਚ ਪੈ ਗਈ ਤੇ ਵਧੀਆ ਪਾਣੀ ਜਿਹੜਾ ਆਪਣਾ ਖੱਟ ਮਿੱਠਾ ਜਿਹਾ ਤਿਆਰ ਹੋ ਜਾਣਾ। ਆਪਾਂ ਇੱਕ ਕੌਲੀ ਲਈ ਹੈ ਜੀ ਸੂਜੀ ਦੀ ਤੇ ਓਨਾ ਹੀ ਆਪਾਂ ਲਿਆ ਜੀ ਕਣਕ ਦਾ ਆਟਾ, ਠੀਕ ਹੈ ਜੀ, ਬਰਾਬਰ ਮਾਤਰਾ ਦੇ ਵਿੱਚ ਦੋਨੇ ਚੀਜ਼ਾਂ ਹੀ। ਤੇ ਆਪਾਂ ਵੀ ਇਹਦੇ ਵਿੱਚ ਕੋਈ ਨਾ ਬੇਕਿੰਗ ਸੋਡਾ, ਬੇਕਿੰਗ ਪਾਊਡਰ ਕੁਛ ਨਹੀਂ ਪਾਉਣਾ, ਬਿਲਕੁਲ ਆਪਾਂ ਨਾਰਮਲ ਆ ਜਿਹੜੇ ਉਹ ਤਿਆਰ ਕਰਨੇ ਆ। ਤੇ ਤੁਸੀਂ ਇਹਨਾਂ ਨੂੰ ਇਦਾਂ ਦੇਖਿਓ, ਜਮਾਂ ਫੁੱਲ ਫੁੱਲ ਕੇ ਆਪਣੇ ਜਿਹੜੇ ਗੋਲਗੱਪੇ ਆ ਤੇ ਪੂਰੇ ਇਸ ਤਰ੍ਹਾਂ ਜਿਵੇਂ ਕ੍ਰਿਸਪੀ ਜੇ ਆਪਾਂ ਕਹਿੰਦੇ ਖੜਕਣ ਵਾਲੇ ਗੋਲਗੱਪੇ, ਇਸ ਤਰ੍ਹਾਂ ਆਪਣੇ ਗੋਲਗੱਪੇ ਆ ਜਿਹੜੇ ਬਣ ਕੇ ਤਿਆਰ ਹੋਣੇ ਆ। ਆਪਾਂ ਇੱਕ ਇੱਕ ਗੱਲ ਤੁਹਾਨੂੰ ਵੀਡੀਓ ਦੇ ਵਿੱਚ ਦੱਸਣੀ ਆ। ਹੁਣ ਆਪਾਂ ਨਾ ਇਹਨੂੰ ਕਣਕ ਦੇ ਆਟੇ ਨੂੰ ਤੇ ਸੂਜੀ ਨੂੰ ਆਪਾਂ ਮਿਕਸ ਕਰ ਲਿਆ ਤੇ ਥੋੜਾ ਥੋੜਾ ਜਿਹੜਾ ਪਾਣੀ ਪਾਉਂਦੇ ਜਾਵਾਂਗੇ ਆਪਾਂ, ਤੇ ਇੱਕ ਕਰੜਾ ਜਿਹਾ ਆਟਾ ਜਿਹੜਾ ਆਪਾਂ ਇਹਦਾ ਗੁੰਨ ਕੇ ਤਿਆਰ ਕਰ ਲੈਣਾ ਜੀ। ਪਾਣੀ ਆ ਜਿਹੜਾ ਆਪਾਂ ਉਹ ਬਿਲਕੁਲ ਥੋੜਾ ਥੋੜਾ ਪਾਉਣਾ। ਦੇਖੋ ਜੀ, ਆਪਣਾ ਜਿਹੜਾ ਆਟਾ ਏ ਉਹ ਆਪਾਂ ਗੁੰਨ ਲਿਆ, ਇੱਕ ਕਰੜਾ ਆਟਾ ਜਿਹੜਾ ਗੁੰਨਣਾ, ਪਾਣੀ ਬਿਲਕੁਲ ਹੀ ਥੋੜਾ ਲੱਗਿਆ ਆਪਣਾ। ਤੇ ਇਹਨੂੰ ਨਾ ਹੁਣ ਆਪਾਂ ਟਿਕਾ ਦਿਆਂਗੇ ਆਟੇ ਨੂੰ, ਦਸ ਮਿੰਟ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ। ਦਸਾਂ ਮਿੰਟਾਂ ਬਾਅਦ ਇਹਨੂੰ ਫੇਰ ਆਪਾਂ ਥੋੜਾ ਜਿਹਾ ਹੋਰ ਮੁੱਕੀ ਦੇਵਾਂਗੇ। ਤੇ ਇਹਨੂੰ ਹੁਣ ਆਪਾਂ ਨਾ ਇਸ ਰੱਖ ਦਿੰਨੇ, ਇੱਕ ਗਿੱਲੇ ਕੱਪੜੇ ਦੇ ਨਾਲ ਆਪਾਂ ਢੱਕ ਦਿੰਨੇ ਆ ਤੇ ਇਹ ਤਾਂ ਕਿ ਇਹ ਖੁਸ਼ਕ ਨਾ ਹੋਵੇ, ਕਿਉਂਕਿ ਇਹਦੇ ਵਿੱਚ ਸੂਜੀ ਹੈ ਨਾ, ਇਹਨੇ ਮੱਲੋ ਮੱਲੀ ਖੁਸ਼ਕ ਹੋਣਾ। ਤੇ ਗਿੱਲੇ ਕੱਪੜੇ ਦੇ ਨਾਲ ਆਪਾਂ ਢੱਕਤਾ ਤੇ ਇਹਨੂੰ ਦਸ ਮਿੰਟ ਆਪਾਂ ਰੱਖ ਦਿਆਂਗੇ। ਦੇਖੋ ਜੀ, ਹੁਣ ਆਪਣੇ ਆਟੇ ਨੂੰ ਜਿਹੜੇ ਆ ਦਸ ਪੰਦਰਾਂ ਮਿੰਟ ਹੋ ਗਏ ਹਨਾ ਪਏ ਨੂੰ, ਤੇ ਗਿੱਲੇ ਕੱਪੜੇ ਨਾਲ ਆਪਾਂ ਇਹਨੂੰ ਢੱਕਿਆ ਸੀਗਾ ਤੇ ਇਹਨੂੰ ਆਪਾਂ ਵਧੀਆ ਬਣਿਆ ਪਿਆ ਦੇਖੋ ਇਹ। ਤੇ ਪਰ ਇਹਨੂੰ ਆਪਾਂ ਫਿਰ ਵੀ ਪੰਜ ਮਿੰਟ ਲਾ ਕੇ ਇਸ ਤਰ੍ਹਾਂ ਦੇ ਨਾਲ ਹੀ ਇਹਨੂੰ ਆ ਜਿਹੜਾ ਇਹਨੂੰ ਆਪਾਂ ਫੇਰ ਇੱਕ ਵਾਰੀ ਮੁੱਕੀ ਦੇਵਾਂਗੇ, ਗੁੰਨਾਂਗੇ ਸਮਾਰ ਕੇ। ਲਓ ਜੀ, ਆਪਾਂ ਪੰਜ ਮਿੰਟ ਆਟੇ ਨੂੰ ਜਿਹੜਾ ਫੇਰ ਸਮਾਰ ਕੇ ਆਪਾਂ ਗੁੰਨ ਲਿਆ, ਯਾਨੀ ਕਿ ਮੁੱਕੀ ਦੇ ਲਈ। ਤੇ ਹੁਣ ਆਪਾਂ ਨਾ ਇਹਨੂੰ ਇਹਦੇ ਵਿੱਚ ਹੀ ਇਸੇ ਤਰ੍ਹਾਂ ਹੀ ਇਹਦਾ ਇੱਕ ਰੋਲ ਆ ਜਿਹੜਾ ਬਣਾ ਲਾਂਗੇ, ਐਂ ਕੱਸ ਕੱਸ ਕੇ। ਵਧੀਆ ਗੋਲਗੱਪੇ ਤਿਆਰ ਹੋਣੇ ਜੀ, ਤੁਸੀਂ ਦੇਖੀ ਜਾਇਓ ਫੁੱਲ ਫੁੱਲ ਕੇ। ਇਸ ਤਰ੍ਹਾਂ ਆਪਾਂ ਦਾਬ ਜੀ ਦੇ ਦੇ ਕੇ। ਲਓ ਜੀ, ਹੁਣ ਆਪਾਂ ਨਾ ਇਹਦੇ ਜਿਹੜੇ ਪੇੜੇ ਆ ਉਹ ਕਰ ਲੈਣੇ ਆ। ਪੇੜੇ ਆਪਾਂ ਸਮਾਰ ਕੇ ਕਰਨੇ ਆ, ਕੋਈ ਕਰੈਕ ਜਿਹਾ ਨਹੀਂ ਰਹਿਣ ਦੇਣਾ। ਤੇ ਇਹ ਪੇੜੇ ਕਰਕੇ ਨਾ ਆਪਾਂ ਦੂਜੇ ਪੇੜੇ, ਜਿਹੜਾ ਇੱਕ ਪੇੜਾ ਆਪਾਂ ਮਤਲਬ ਵੇਲਣਾ ਜਿਹਦੇ ਗੋਲਗੱਪੇ ਬਣਾਉਣੇ ਆ, ਉਹ ਪੇੜਾ ਤਾਂ ਆਪਾਂ ਲੈਣਾ ਹੀ ਲੈਣਾ ਹਨਾ। ਤੇ ਦੂਜੇ ਪੇੜੇ ਆ ਨਾ ਜਿਹੜੇ ਆਪਣੇ, ਉਹ ਆਪਾਂ ਗਿੱਲੇ ਕੱਪੜੇ ਦੇ ਨਾਲ ਹੀ ਢੱਕ ਦੇਣੇ ਆ। ਆਪਣੇ ਪੇੜੇ ਆ ਜਿਹੜੇ ਉਹ ਹੋ ਗਿਆ, ਤੇ ਇੱਕ ਪੇੜਾ ਆਪਾਂ ਬਾਹਰ ਰੱਖ ਲਿਆ, ਤੇ ਜਿਹੜੇ ਆਹ ਵਾਲੇ ਪੇੜੇ ਨੇ ਇਹਨਾਂ ਨੂੰ ਸਮਾਰ ਕੇ ਆਪਾਂ ਗਿੱਲੇ ਕੱਪੜੇ ਦੇ ਨਾਲ ਫੇਰ ਢੱਕਤਾ। ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਕਰਕੇ ਆਪਾਂ ਇਹਦਾ ਰੋਲ ਫੇਰ ਬਣਾਵਾਂਗੇ ਜੀ। ਇਹ ਆਪਾਂ ਚਕਲੇ ਤੇ ਬਣਾ ਲੈਣਾ। ਆਟਾ ਊਟਾ ਆਪਾਂ ਕੁਛ ਨਹੀਂ ਲਾਉਣਾ ਚਕਲੇ ਨੂੰ, ਜੇ ਆਪਾਂ ਨੂੰ ਲੱਗਿਆ ਤਾਂ ਆਪਾਂ ਮਾੜਾ ਮੋਟਾ ਘਿਓ ਲਾ ਸਕਦੇ ਹਾਂ ਜਾਂ ਤੇਲ। ਲਓ ਜੀ, ਉਹ ਪੇੜੇ ਆਪਾਂ ਜਿਹੜੇ ਬਚੇ ਆ ਉਹ ਆਪਾਂ ਗਿੱਲੇ ਕੱਪੜੇ ਦੇ ਵਿੱਚ ਰੱਖਤੇ, ਤੇ ਇਹਦਾ ਨਾ ਆਪਾਂ ਇੱਕ ਰੋਲ ਬਣਾ ਲਾਂਗੇ ਜੀ ਪੇੜੇ ਦਾ, ਇਸ ਤਰ੍ਹਾਂ ਕਰਕੇ ਨਾ ਚਕਲੇ ਦੇ ਉੱਤੇ ਐ ਇਹਦਾ ਰੋਲ ਬਣਾਉਂਦੇ ਜਾਵਾਂਗੇ। ਤੇ ਇਹਨੂੰ ਨਾ ਹੁਣ ਥੋੜੇ ਥੋੜੇ ਇਹਦੇ ਛੋਟੇ ਛੋਟੇ ਪੀਸ ਆ ਜਿਹੜੇ ਉਹ ਆਪਾਂ ਕੱਟ ਲੈਣੇ ਆ। ਛੋਟੇ ਕੱਟਣੇ ਜੀ, ਮਾੜੇ ਜਿਹੇ ਨੇ, ਆਪਣਾ ਗੋਲਗੱਪਾ ਜਿਹੜਾ ਉਹ ਵੱਡਾ ਹੋ ਜਾਂਦਾ। ਬਸ ਇਦਾਂ ਹੀ ਇਸ ਤਰ੍ਹਾਂ ਹੀ ਕੱਟਦੇ ਜਾਵਾਂਗੇ ਆਪਾਂ, ਬਿਲਕੁਲ ਹੀ ਛੋਟੇ ਛੋਟੇ।
ਲਓ ਜੀ, ਇਹਦੇ ਪੀਸ ਆ ਜਿਹੜੇ ਉਹ ਆਪਾਂ ਕੱਟ ਲਏ ਆ ਤੇ ਇਸ ਤਰ੍ਹਾਂ ਇਹਦੇ ਜਿਹੜੇ ਪੇੜੇ ਆ ਨਾ ਆਪਾਂ ਛੋਟੇ ਛੋਟੇ ਬਣਾ ਕੇ ਰੱਖ ਲੈਣੇ ਆ। ਤੇ ਉਹ ਪੇੜੇ ਵੀ ਇਹ ਨਾ ਆਪਾਂ ਬਣਾ ਕੇ ਹੁਣ ਨਾਲ ਦੀ ਨਾਲ ਹੀ ਆਪਾਂ ਗਿੱਲੇ ਕੱਪੜੇ ਦੇ ਵਿੱਚ ਲਪੇਟਣੇ ਆ ਜੀ, ਤੇ ਇਹਨਾਂ ਨੂੰ ਹਵਾ ਨਹੀਂ ਲੱਗਣ ਦੇਣੀ। ਤੇ ਤੁਸੀਂ ਨਾ ਐ ਐਂਡ ਤੱਕ ਵੀਡੀਓ ਦੇਖਿਓ, ਬਿਲਕੁਲ ਆਪਣੇ ਜਿਹੜੇ ਬਾਜ਼ਾਰ ਵਰਗੇ ਗੋਲਗੱਪੇ ਬਣਨੇ ਆ। ਇਹ ਸ਼ਿਕਾਇਤ ਨਹੀਂ ਆਪਾਂ ਨੂੰ ਆਉਣੀ ਵੀ ਜੀ ਸਾਡੇ ਗੋਲਗੱਪੇ ਆ ਜਿਹੜੇ ਉਹ ਫੁੱਲੇ ਨਹੀਂਗੇ। ਦੇਖੋ ਜੀ, ਆਪਾਂ ਇੱਕ ਆਹ ਪੇੜੇ ਚੱਕ ਕੇ ਨਾ ਆਪਾਂ ਇੱਥੇ ਰੱਖ ਲੈਣੇ ਇਹਨਾਂ ਨੂੰ ਤਾਂ ਕਿ ਹਵਾ ਨਾ ਲੱਗੇ ਬਹੁਤਾ ਟਾਈਮ। ਤੇ ਇਹ ਆਪਾਂ ਜਿਹੜਾ ਗਿੱਲਾ ਕੱਪੜਾ ਕੀਤਾ ਹੋਇਆ ਇਹਨੂੰ ਆਪਾਂ ਇਸ ਤਰ੍ਹਾਂ ਹੀ ਢੱਕ ਦੇਣਾ ਗਿੱਲੇ ਕੱਪੜੇ ਦੇ ਨਾਲ। ਤੇ ਹੁਣ ਨਾ ਆਪਾਂ ਇੱਕ ਪੇੜਾ ਚੱਕਾਂਗੇ ਇਹਦੇ ਵਿੱਚੋਂ। ਆਪਾਂ ਗਿੱਲੇ ਕੱਪੜੇ ਦੇ ਵਿੱਚੋਂ ਕੱਢ ਕੇ ਜੀ ਇਹਨੂੰ ਨਾ ਇਸ ਤਰ੍ਹਾਂ ਉਂਗਲੀ ਦੇ ਨਾਲ, ਹੱਥਾਂ ਦੇ ਨਾਲ ਮਾੜਾ ਜਿਹਾ ਪ੍ਰੈਸ ਜੇ ਕਰ ਲੈਣਾ, ਦਾਬ ਜੀ ਦੇ ਕੇ। ਤੇ ਲਓ ਜੀ, ਆਪਾਂ ਇਸ ਤਰ੍ਹਾਂ ਇਹਨੂੰ ਸ਼ੇਪ ਦੇਣੀ ਆ। ਇਹ ਨਾ ਮੋਟਾ ਨਹੀਂ ਰੱਖਣਾ ਆਪਾਂ ਗੋਲ ਗੱਪਾ ਜਿਹੜਾ ਬਣਾਉਣਾ ਹੈ ਨਾ, ਇਹਨੂੰ ਸ਼ੇਪ ਦੇਣੀ ਗੋਲ ਗੱਪੇ ਦੀ, ਪੇੜੇ ਨੂੰ ਇਹਨੂੰ ਮੋਟਾ। ਦੇਖੋ ਇਸ ਤਰ੍ਹਾਂ ਦਾ ਮੈਂ ਰੱਖਿਆ ਇਹਨੂੰ, ਤੇ ਤੁਸੀਂ ਦੇਖੋ ਇਹਨੂੰ ਗੋਲ ਕਰ ਲਓ, ਚਾਹੇ ਇਹਨੂੰ ਥੋੜਾ ਜਿਹਾ ਲੰਮਾ ਕਰ ਲਓ, ਠੀਕ ਹੈ ਜੀ। ਹੁਣ ਆਪਾਂ ਨਾ ਇਹ ਵੀ ਦੋ ਤਿੰਨ ਇੱਥੇ ਗੋਲ ਗੱਪੇ ਲੈ ਕੇ, ਪੇੜੇ ਲੈ ਕੇ, ਤੇ ਇਸ ਤਰ੍ਹਾਂ ਆਪਾਂ ਤੁਹਾਨੂੰ ਦੂਜਾ ਵੀ ਕਰਕੇ ਦਿਖਾਉਣੇ ਆ। ਤੇ ਫਿਰ ਆਪਾਂ ਦੱਸਦੇ ਆ ਵੀ ਇਹਨਾਂ ਨੂੰ ਰੱਖਣਾ ਫੇਰ ਕਿਵੇਂ ਆ। ਲਓ ਜੀ, ਤੇ ਇਹ ਨਾ ਹੁਣ ਆਪਾਂ ਆਹ ਦੇਖੋ, ਮੈਂ ਇੱਧਰ ਟਰੇ ਰੱਖੀ, ਟਰੇ ਦੇ ਵਿੱਚ ਇੱਕ ਗਿੱਲਾ ਕੱਪੜਾ ਵਿਛਾਇਆ ਹੋਇਆ। ਇਹ ਆਹ ਲਓ ਜੀ, ਗਿੱਲੇ ਕੱਪੜੇ ਦੇ ਆਪਾਂ ਵਿੱਚ ਰੱਖ ਕੇ ਉੱਤੋਂ ਦੀ ਫੇਰ ਆਪਾਂ ਇਹਦੇ ਗਿੱਲਾ ਕੱਪੜਾ ਹੀ ਦੇ ਦੇਣਾ। ਗਿੱਲੇ ਕੱਪੜੇ ਨਾਲ ਆਪਾਂ ਢੱਕਤੇ ਆ ਇਹ। ਤੇ ਹੁਣ ਆਪਾਂ ਥੋੜਾ ਜਿਹਾ ਕੱਪੜਾ ਚੱਕ ਕੇ ਦੂਜੇ ਪੇੜੇ ਆ ਜਿਹੜੇ ਆਪਾਂ ਵੇਲ ਵੇਲ ਕੇ ਇਹਦੇ ਵਿੱਚ ਰੱਖੀ ਜਾਵਾਂਗੇ ਤੇ ਇਹਨੂੰ ਨਾਲ ਦੀ ਨਾਲ ਆਪਾਂ ਢਕੀ ਜਾਵਾਂਗੇ ਜੀ। ਜੀ ਆਪਾਂ ਨਾ ਹੁਣ ਇਹਦੇ ਵਿੱਚ ਪਾਉਣ ਲੱਗੇ ਆ ਜੀ, ਤੇਲ ਆਪਣਾ ਗਰਮ ਹੋ ਗਿਆ, ਗੋਲਗੱਪੇ। ਦੇਖੋ ਜੀ, ਇੱਧਰ ਧਿਆਨ ਦਿਓ, ਇੱਧਰ ਕਰੀ ਕਮਲਜੀਤ, ਵੀ ਆਪਾਂ ਇਹ ਉੱਤੇ ਕੱਪੜਾ ਦਿੱਤਾ ਹੋਇਆ ਇਹਨਾਂ ਦੇ ਹਨਾ ਗਿੱਲਾ, ਤੇ ਆਪਾਂ ਜਿਹੜਾ ਆਹ ਪਾਸਾ ਗਿੱਲੇ ਕੱਪੜੇ ਦੇ ਨਾਲ ਚਿਮਟਿਆ ਹੋਇਆ ਇਹ ਆਪਾਂ ਵਿੱਚ ਪਾਉਣਾ ਥੱਲੇ, ਮਤਲਬ ਤੇਲ ਦੇ ਇਸ ਤਰ੍ਹਾਂ ਵਿੱਚ ਆਪਾਂ ਇਹ ਪਾਸਾ ਪਾਉਣਾ ਤੇ ਆਹ ਉਤਲਾ ਪਾਸਾ ਨਹੀਂ, ਉੱਪਰ ਹੀ ਰੱਖਣਾ। ਦੇਖੋ, ਲਓ ਜੀ, ਲਓ ਜੀ, ਆਪਣੇ ਗੋਲਗੱਪੇ ਆ ਜੀ ਜਿਹੜੇ ਉਹ ਫੁੱਲ ਗਏ ਆ ਵਧੀਆ। ਇਸ ਤਰ੍ਹਾਂ ਹੀ ਕਰਦੇ ਆਪਾਂ ਹੋਰ ਗੋਲਗੱਪੇ ਵਿੱਚ ਪਾਵਾਂਗੇ। ਜਿਹੜਾ ਪਾਸਾ ਥੱਲੇ ਲੱਗਿਆ ਹੋਇਆ ਨਾ ਉਹ ਆਪਾਂ ਪਾਉਣਾ ਹੈ, ਘਿਓ ਦੇ ਵਿੱਚ ਪਾ ਦੇਣਾ, ਉਹ ਪਾਸਾ ਆਪਾਂ ਘਿਓ ਦੇ ਨਾਲ ਲਾਉਣਾ।
ਦੇਖੋ ਜੀ, ਗੋਲਗੱਪੇ ਆਪਣੇ ਬਿਲਕੁਲ ਫੁੱਲੇ ਆ, ਆਏ ਨਹੀਂ ਹੈ। ਆਪਾਂ ਹੋਰ ਵੀ ਪਾਉਣੇ ਆ, ਹੋਰ ਵੀ ਪਾ ਕੇ ਦਿਖਾਉਣੇ ਆਪਾਂ ਤੁਹਾਨੂੰ। ਲਓ ਜੀ, ਹਲਕਾ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਜਿਹੜਾ ਫਰਾਈ ਕਰਨਾ ਹੈ। ਹੋਰ ਪਾ ਦਿੰਦੇ ਆ ਦੋ ਤਿੰਨ ਗੋਲਗੱਪੇ। ਲਓ ਜੀ, ਇਹਨੂੰ ਮਾੜਾ ਜਿਹਾ ਆਪਾਂ ਇਹਦੇ ਨਾਲ ਪ੍ਰੈਸ ਕਰਾਂਗੇ ਤਾਂ ਕਿ ਇਹ ਫੁੱਲ ਜਾਣ। ਦੇਖੋ ਜੀ, ਹੈ ਕਿੰਨੇ ਸੋਹਣੇ ਫੁੱਲੇ। ਇਹ ਉਲਟ ਪੁਲਟ ਕਰਕੇ ਆਪਾਂ ਇਹਨਾਂ ਨੂੰ ਐਂ ਹਿਲਾਈ ਜਾਣਾ ਤਾਂ ਕਿ ਇਹਨਾਂ ਦਾ ਜਿਹੜਾ ਕਲਰ ਆ ਦੋਨੇ ਪਾਸੇ ਬਰਾਊਨ ਜਿਹਾ ਹੋ ਜਾਵੇ। ਤੇ ਇਸ ਤਰ੍ਹਾਂ ਹੀ ਆਪਾਂ ਜਿਹੜੇ ਨਾਲ ਦੀ ਨਾਲ ਹੋਰ ਪਾ ਦਿਆਂਗੇ। ਲਓ ਜੀ, ਆਏਂ ਨਹੀਂ ਸ਼ਿਕਾਇਤ ਆਉਣੀ ਤੁਹਾਨੂੰ ਵੀ ਆਪਣੇ ਜਿਹੜੇ ਗੋਲਗੱਪੇ ਆ ਉਹ ਫੁੱਲਦੇ ਨਹੀਂ ਹੈ। ਦੇਖੋ ਜੀ, ਸਾਰੇ ਫੁੱਲ ਗਏ। ਲਓ, ਜਿਹੜੇ ਹੁਣ ਆਹ ਵਾਲੇ ਆ ਨਾ, ਇਹ ਆਪਣੇ ਬਿਲਕੁਲ ਤਿਆਰ ਆ। ਲਓ ਜੀ, ਲਓ ਜੀ, ਆਪਣੇ ਜਿਹੜੇ ਗੋਲਗੱਪੇ ਆ ਜੀ ਉਹ ਸਾਰੇ ਤਿਆਰ ਹੋ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜੇ ਸਰਵ ਆ ਉਹ ਕਰਾਂਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਬਿਲਕੁਲ ਇਹ ਦੱਸੇ ਤਰੀਕੇ ਦੇ ਅਨੁਸਾਰ ਗੋਲਗੱਪੇ ਬਣਾਉਣੇ ਆ। ਉਹ ਪਾਸਾ ਤੁਸੀਂ ਵਿੱਚ ਪਾਉਣਾ ਜੀ। ਤੇ ਦੇਖੋ, ਤੁਸੀਂ ਕੋਈ ਵੀ ਇਸ ਤਰ੍ਹਾਂ ਦਾ ਗੋਲਗੱਪਾ ਨਹੀਂ ਹੈ ਜਿਹੜਾ ਨਹੀਂ ਫੁੱਲਿਆ, ਠੀਕ ਹੈ ਜੀ। ਦੇਖੋ, ਤੇ ਇਸ ਤਰ੍ਹਾਂ ਨਾ ਤੁਸੀਂ ਆਟਾ ਉਵੇਂ ਗੁੰਨਿਓ, ਇਸੇ ਤਰ੍ਹਾਂ ਦੇ ਨਾਲ ਤੁਸੀਂ ਗਿੱਲੇ ਕੱਪੜੇ ਦੇ ਉੱਤੇ ਰੱਖ ਕੇ ਢੱਕ ਕੇ ਫਿਰ ਉਹ ਗਿੱਲੇ ਵਾਲਾ ਪਾਸਾ ਤੇਲ ਦੇ ਵਿੱਚ ਪਾਉਣਾ ਹੈ ਜੀ। ਤੇ ਬਿਲਕੁਲ ਆਪਣੇ ਜਿਹੜੇ ਗੋਲਗੱਪੇ ਆ ਇਸ ਤਰ੍ਹਾਂ ਬਾਜ਼ਾਰ ਵਰਗੇ ਬਣਨਗੇ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ। ਦੇਖੋ ਜੀ, ਜਿਹੜੀ ਆਪਾਂ ਇਮਲੀ ਤੇ ਰੱਖਿਆ ਸੀ ਨਾ ਗੁੜ ਭਿਉਂ ਕੇ, ਤੇ ਇਹ ਆਪਣੇ ਬਿਲਕੁਲ ਹੀ ਐਂ ਮੈਲਟ ਹੋ ਗਏ, ਖੁਰ ਜੇ ਗਏ ਆ ਵਿੱਚ ਪਾਣੀ ਦੇ। ਤੇ ਇਹ ਇਹਨੂੰ ਨਾ ਹੁਣ ਆਪਾਂ ਪੁਣ ਲਾਂਗੇ ਤੇ ਆਪਾਂ ਜਿਹੜਾ ਪਾਣੀ ਆ ਉਹ ਤਿਆਰ ਕਰਦੇ ਆ ਹੁਣ ਗੋਲਗੱਪਿਆਂ ਵਾਲਾ। ਇਹਨੂੰ ਸਮਾਰ ਕੇ ਨਾਲੋਂ ਲਾਹ ਲਈਏ ਇਮਲੀ ਜੀ ਆਪਾਂ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਪੁਣ ਲਿਆ। ਥੋੜੀ ਜਿਹੀ ਇਮਲੀ ਲਈ ਆ ਆਪਾਂ। ਇਹ ਉਸੇ ਕੌਲੇ ਨਾਲ ਹੀ ਆਪਾਂ ਪਾਣੀ ਹੈ ਨਾ ਜਿਹੜਾ ਇਹਦੇ ਵਿੱਚ ਹੋਰ ਪਾ ਦਿਆਂਗੇ ਪੁਣ ਕੇ, ਜੇ ਜਿਹੜਾ ਕੋਈ ਮਾੜਾ ਮੋਟਾ ਹੋਰ ਰਸ ਹੋਊਗਾ ਤੇ ਉਹ ਇਹਦਾ ਨਾ ਨਿਕਲ ਜੂ ਵਿੱਚ ਤੇ। ਆਪਾਂ ਇੱਕ ਵਾਰੀ ਹੋਰ ਪੁਣ ਲਾਂਗੇ ਪਾਣੀ ਨੂੰ। ਇਸ ਪਾਣੀ ਨੂੰ ਕਈ ਵਾਰੀ ਵਿੱਚ ਕੋਈ ਡੱਕਾ ਜਿਹਾ ਡਿੱਗ ਪੈਂਦਾ ਹਨਾ, ਫੇਰ ਇਮਲੀ ਦਾ। ਇੱਕ ਵਾਰੀ ਆਪਾਂ ਹੋਰ ਪੁਣ ਲਾਂਗੇ।
ਹਾਂਜੀ, ਇਹਦੇ ਵਿੱਚ ਬਰਫ਼ ਪਾਉਣੀ ਤਾਂ ਬਹੁਤ ਹੀ ਜ਼ਰੂਰੀ ਹੈ ਜੀ, ਕਿਉਂਕਿ ਠੰਡਾ ਠੰਡਾ ਪਾਣੀ ਹੈ ਜਿਹੜਾ ਆਪਾਂ ਨੂੰ ਉਹ ਵਧੀਆ ਲੱਗਦਾ। ਦੇਖੋ, ਇਹ ਇਮਲੀ ਨਾ ਆਪਾਂ ਪਾ ਲਈ ਵਿੱਚ ਤੇ ਗੁੜ ਪਾਇਆ ਹਨਾ, ਤਾਂ ਕਿ ਜਿਹੜਾ ਖੱਟਾ ਮਿੱਠਾ ਜਿਹਾ ਆਪਣਾ ਰਸ ਆ ਉਹ ਆਵੇ। ਕਈ ਵਾਰੀ ਨਾ ਮੌਸਮ ਇਹੋ ਜਿਹਾ ਹੁੰਦਾ ਵੀ ਆਪਣੇ ਕੋਲੇ ਨਹੀਂ ਹੁੰਦਾ ਪੁਦੀਨਾ ਤੇ ਨਾ ਆਪਣੇ ਹੁੰਦਾ ਧਨੀਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਉਹ ਐਡ ਕਰਾਂਗੇ। ਤੇ ਇੱਕ ਚਮਚਾ ਆਪਾਂ ਜੀਰਾ ਭੁੰਨ ਕੇ ਜੀ ਉਹਨੂੰ ਕੁੱਟ ਲਿਆ, ਇਹ ਪਾਵਾਂਗੇ ਜੀ। ਤੇ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਇੱਕ ਚਮਚਾ, ਅੱਧਾ ਅੱਧਾ ਕੁ ਚਮਚਾ ਹੀ ਪਾਵਾਂਗੇ ਕਾਲੇ ਨਮਕ ਦਾ, ਚਿੱਟਾ ਨਹੀਂ ਇਹਦੇ ਵਿੱਚ ਬਿਲਕੁਲ ਵੀ ਪਾਉਣਾ ਆਪਾਂ, ਠੀਕ ਹੈ ਜੀ। ਤੇ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਲਾਲ ਮਿਰਚ, ਥੋੜੀ ਜਿਹੀ, ਕਈ ਵਾਰ ਬੱਚਿਆਂ ਨੂੰ ਹੱਥੋਂ ਹੱਥੋਂ ਆ ਜਾਂਦਾ, ਥੋੜੀ ਪਾਵਾਂਗੇ। ਤੇ ਹਰੀ ਮਿਰਚ ਜਿਹੜੀ ਆਪਾਂ ਉਹ ਵੀ ਰਗੜ ਕੇ ਜੇ ਕੇਰਾਂ ਵਿੱਚ ਪਾ ਦਿਆਂਗੇ ਆਪਾਂ। ਤੇ ਥੋੜੇ ਜਿਹੇ ਆਪਣੇ ਕੋਲ ਆ ਪਏ ਸੀ ਜੀ ਪੀਜ਼ੇ ਵਾਲੇ ਔਰਗੈਨੋ ਜੀ, ਇਹ ਆਪਾਂ ਵਿੱਚ ਪਾਉਣੇ ਆ, ਕਿਉਂਕਿ ਧਨੀਆ ਧੁਨੀਆ ਇਹਦੇ ਵਿੱਚ ਵਧੀਆ ਸਮੈਲ ਆਉਂਦੀ ਹੁੰਦੀ ਹੈ ਇਹਦੀ, ਹਨਾ, ਖੁਸ਼ਬੂ ਜੀ ਵਧੀਆ ਆਉਂਦੀ ਹੁੰਦੀ ਆ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਚਾਟ ਮਸਾਲਾ। ਚਾਟ ਮਸਾਲੇ ਦਾ ਵੀ ਆਪਾਂ ਅੱਧਾ ਪੌਣਾ ਕੁ ਚਮਚਾ ਪਾ ਦਿਆਂਗੇ। ਲਓ ਜੀ, ਬਾਹਲੇ ਮਸਾਲੇ ਆਪਾਂ ਪਾਉਣੇ ਨਹੀਂ। ਤੇ ਦੇਖੋ ਜੀ, ਆਪਾਂ ਨਿੰਬੂ ਲਿਆਏ ਤੇ ਨਿੰਬੂ ਆਪਾਂ ਉਦੋਂ ਪਾਵਾਂਗੇ ਜਦੋਂ ਇਹ ਪਾਣੀ ਨੂੰ ਆਪਾਂ ਸਰਵ ਕਰਨਾ ਹੋਇਆ। ਉਹ ਤੁਹਾਨੂੰ ਦੱਸਤਾ ਵੀ ਕਈ ਵਾਰ ਫਿਰ ਭੁੱਲ ਜਾਈਦੇ ਆ। ਤੇ ਨਿੰਬੂ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਬੂੰਦੀ ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਜੀ ਪਿਆਜ਼ ਇਹਦੇ ਵਿੱਚ ਹੀ। ਤੇ ਉਹ ਜਿਹੜੇ ਆਲੂ ਪਿਆਜ਼ ਆ ਉਹ ਤਾਂ ਆਪਾਂ ਨਾਲ ਲੈਣੇ ਹੀ ਲੈਣੇ ਆ, ਹਨਾ। ਤੇ ਇਸ ਤਰ੍ਹਾਂ ਜੀ ਆਪਣਾ ਜਿਹੜਾ ਇਹ ਪਾਣੀ ਆ ਗੋਲ ਗੱਪਿਆਂ ਵਾਲਾ ਉਹ ਵਧੀਆ ਤਿਆਰ ਹੋ ਜਾਣਾ। ਨਿੰਬੂ ਆਪਾਂ ਉਦੋਂ ਪਾ ਲਾਂਗੇ ਨਿਚੋੜ ਕੇ। ਲਓ ਜੀ, ਹੁਣ ਆਪਾਂ ਜਿਹੜੇ ਗੋਲ ਗੱਪੇ ਆ ਉਹ ਸਰਵ ਕਰਾਂਗੇ। ਤੁਸੀਂ ਆਵਾਜ਼ ਆ ਜਿਹੜੀ ਇਹਨਾਂ ਦੀ ਸੁਣ ਸਕਦੇ ਹੋ ਵੀ ਕ੍ਰਿਸਪੀ ਕ੍ਰਿਸਪੀ ਇਹ ਜਿਹੜੇ ਆ ਬਣ ਕੇ ਆਪਣੇ ਤਿਆਰ ਹੋਏ ਆ। ਤੇ ਇਸ ਤਰ੍ਹਾਂ ਹੀ ਤੁਸੀਂ ਗੋਲ ਗੱਪੇ ਜਿਹੜੇ ਬਣਾਉਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ ਜੀ। ਦੇਖੋ ਜੀ, ਆਵਾਜ਼ ਆ ਜਿਹੜੀ ਤੁਹਾਨੂੰ ਸੁਣੀ ਜਾਂਦੀ ਆ, ਹਨਾ। ਤੇ ਇਹ ਲਓ ਜੀ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਕਿਹਨੇ ਕਿਹਨੇ ਇਹ ਆਪਣੇ ਗੋਲਗੱਪੇ ਜਿਹੜੇ ਬਣਾ ਕੇ ਟਰਾਈ ਕੀਤੇ ਆ। ਤੇ ਅੱਗੇ ਤੁਸੀਂ ਬਰਫੀ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਕਿਉਂਕਿ ਆਪਾਂ ਤਰੀਕਾ ਵਧੀਆ ਦੱਸਦੇ ਆ ਬਣਾਉਣ ਦਾ। ਤੇ ਚਲੋ ਜੀ, ਫਿਰ ਸਾਨੂੰ ਹੁਣ ਛੁੱਟੀਆਂ ਦਿਓ ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਤੇ ਅਗਲੀ ਵੀਡੀਓ ਲੈ ਕੇ ਅਸੀਂ ਜਲਦ ਹੀ ਹਾਜ਼ਰ ਹੋਵਾਂਗੇ। Thank you ਜੀ।